ਹਾਂਜੀ ਸੰਗਤ ਜੀ, ਗੱਲ ਕਰਦੇ ਆਂ ਜਿਹੜਾ ਜੂਨ ਦਾ ਘੱਲੂਘਾਰਾ ਚੱਲ ਰਿਹਾ ਹੈ, ਇੱਕ ਜੂਨ ਤੋਂ ਛੇ ਜੂਨ ਤੱਕ ਮਨਾਇਆ ਜਾਂਦਾ ਹੈ। ਤਿੰਨ ਤਰੀਕ ਨੂੰ, ਤਿੰਨ ਜੂਨ ਨੂੰ ਫੌਜ ਨੇ ਸਵੇਰੇ ਅੰਮ੍ਰਿਤ ਵੇਲੇ ਚਾਰ ਵਜੇ ਪਹਿਲਾ ਜਿਹੜਾ ਗੋਲਾ ਹੈ ਉਹ ਅਕਾਲ ਤਖਤ ਤੇ ਸੁੱਟਿਆ ਸੀ, ਜਿੱਥੇ ਸੰਤ ਬਾਬਾ ਜਰਨੈਲ ਸਿੰਘ ਜੀ ਮੌਜੂਦ ਸਨ। ਜਿਹੜੇ ਕਮਰੇ ਵਿੱਚ ਉਹ ਪਹਿਲਾਂ ਗੱਲਾਂ ਕਰਦੇ ਹੁੰਦੇ ਸੀ ਕਿ ਸਿੰਘੋ, ਜਿਸ ਦਿਨ ਫੌਜ ਦਾ ਪਹਿਲਾ ਗੋਲਾ ਆਉਣਾ ਨਾ, ਉੱਥੇ ਆਉਣਾ ਜਿੱਥੇ ਮੈਂ ਬੈਠਾ ਹੋਣਾ, ਕਿਉਂਕਿ ਉਹਨਾਂ ਨੂੰ ਪਤਾ ਸੀ ਉਹ ਸੰਤ ਜਰਨੈਲ ਸਿੰਘ ਤੇ ਗੋਲਾ ਨਹੀਂ ਸੀ ਡਿੱਗਿਆ, ਉਹ ਗੋਲਾ ਉਹਨਾਂ ਦੀ ਸੋਚ ਤੇ ਡਿੱਗਿਆ ਸੀ, ਜਿਹੜੀ ਉਹਨਾਂ ਦੀ ਸੋਚ ਸੀ ਜਿਹੜੀ ਹਿੰਦੁਸਤਾਨ ਦੀ ਸਰਕਾਰ ਨੂੰ ਪਸੰਦ ਨਹੀਂ ਸੀ। ਉਹ ਕੱਲਾ ਸੰਤ ਜਰਨੈਲ ਸਿੰਘ ਨਹੀਂ ਸੀ, ਉਸ ਤੋਂ ਬਾਅਦ ਵੀ ਜਿਹੜੀ ਵੀ ਉਹ ਸੋਚ ਕਿਸੇ ਦੇ ਵੀ ਵਿੱਚ ਆਈ, ਜਿਵੇਂ ਭਾਈ ਬਲਵੀਰ ਸਿੰਘ ਭਰਪੂਰ ਨੇ ਕਿਹਾ ਸੀ ਕਿ ਸੰਤ ਜਰਨੈਲ ਸਿੰਘ ਵਾਲੀ ਸੋਚ ਪੰਜਾਬ ਦੇ ਕਿਸੇ ਵੀ ਬੰਦੇ ਦੇ ਵਿੱਚ ਆਵੇਗੀ, ਸਰਕਾਰ ਉਹਨੂੰ ਨਹੀਂ ਛੱਡੇਗੀ, ਚਾਹੇ ਖਾੜਕੂ ਸਿੰਘ ਹੋਣ ਤੇ ਚਾਹੇ ਅੱਜ ਭਾਈ ਅੰਮ੍ਰਿਤਪਾਲ ਹੈ, ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੈਠਾ ਹੈ। ਗੱਲ ਸੰਤਾਂ ਦੀ ਸੋਚ ਦੀ ਹੈ। ਬੰਦੇ ਤੇ ਦੋਸਤੋ ਬੜੇ ਤੁਰੇ ਫਿਰਦੇ ਐ ਇੱਥੇ, ਆਪਣੇ ਆਪ ਨੂੰ ਟਕਸਾਲੀ ਕਹਿਣ ਵਾਲੇ ਵੀ ਤੁਰੇ ਫਿਰਦੇ ਐ ਇੱਥੇ, ਆਪਣੇ ਆਪ ਨੂੰ ਅਕਾਲੀ ਕਹਿਣ ਵਾਲੇ ਵੀ ਤੁਰੇ ਫਿਰਦੇ ਐ, ਪਰ ਇਹਨਾਂ ਵਿੱਚ ਸੋਚ ਨਹੀਂ ਉਹ। ਤਾਂ ਕਰਕੇ ਤੇ ਸਰਕਾਰ ਇਹਨਾਂ ਨਾਲ ਸਮਝੌਤੇ ਕਰਦੀ ਹੈ, ਤਾਂ ਕਰਕੇ ਤੇ ਇਹ ਸਰਕਾਰਾਂ ਨਾਲ ਸਟੇਜਾਂ ਸਾਂਝੀਆਂ ਕਰਦੇ ਐ, ਤਾਂ ਕਰਕੇ ਤਾਂ ਦਿੱਲੀ ਵਿੱਚ ਇਹਨਾਂ ਨੂੰ ਮਿਨਿਸਟਰੀਆਂ ਮਿਲਦੀਆਂ। ਜੇ ਕਿਤੇ ਸੋਚ ਸੰਤ ਜਰਨੈਲ ਸਿੰਘ ਵਾਲੀ ਹੁੰਦੀ, ਫਿਰ ਤੇ ਦੋਸਤੋ ਜੇਲ੍ਹਾਂ ਜਾਂ ਫਾਂਸੀ ਤੇ ਜਾਂ ਤੋਪਾਂ ਦੇ ਗੋਲੇ, ਕੁਰਸੀ ਦੀ ਆਸ ਨਾ ਕਰੇ। ਸੰਤ ਜਰਨੈਲ ਸਿੰਘ ਦੀ ਸੋਚ ਤੇ ਚੱਲਣ ਵਾਲਾ ਬੰਦਾ, ਮੈਂ ਆ ਜੂਨ ਦੇ ਦਿਨ ਹੋਣ ਕਰਕੇ ਤਾਂ ਸੰਬੋਧਨ ਹੋ ਰਿਹਾ ਹੈ, ਉਹਨੂੰ ਪਤਾ ਹੋਣਾ ਚਾਹੀਦਾ ਕਿ ਸੰਤ ਜਰਨੈਲ ਸਿੰਘ ਦੀ ਸੋਚ ਵਿਕੜਾ ਪੈਂਡਾ ਤੇ ਜਿਹੜੀ ਦੂਜੀ ਗਦਾਰਾਂ ਵਾਲੀ ਸੋਚ ਹੈ, ਦਿੱਲੀ ਦੀ ਝੋਲੀ ਚੁੱਕ ਬਣ ਕੇ ਤੁਰਨਾ, ਉਹ ਕੁਰਸੀਆਂ ਵਾਲੀ ਸੋਚ, ਉਹਦੇ ਵਿੱਚ ਅਹੁਦੇ ਮਿਲਦੇ ਐ, ਕੁਰਸੀਆਂ ਮਿਲਦੀਆਂ, ਤੇ ਜਿਹੜੀ ਸੰਤਾਂ ਦੀ ਸੋਚ ਹੈ ਉਹਦੇ ਵਿੱਚ ਜੇਲ੍ਹਾਂ ਤੇ ਥਾਣੇ। ਇਹ ਆਪਾਂ ਨੂੰ ਨਿਤਾਰਾ ਕਰ ਲੈਣਾ ਚਾਹੀਦਾ। ਤੇ ਹੁਣ ਮੈਂ ਗੱਲ ਕਰਦਾ ਹਾਂ ਸੰਤ ਹਰਨਾਮ ਸਿੰਘ ਜੀ ਤੇ ਗਿਆਨੀ ਕੁਲਦੀਪ ਸਿੰਘ। ਜੂਨ ਦੇ ਦਿਨਾਂ ਦੇ ਵਿੱਚ ਦੋਸਤੋ ਗੱਲ ਤੇ ਇਹ ਹੋਣੀ ਚਾਹੀਦੀ ਸੀ, ਗੱਲ ਤੇ ਸ਼ਹੀਦਾਂ ਦੀ ਕਰਦੇ ਆ, ਕਿ ਇਸ ਜੂਨ ਦੇ ਵਿੱਚ ਸੰਤ ਜਰਨੈਲ ਸਿੰਘ ਤੇ ਉਹਦੇ ਸਾਥੀਆਂ ਨੇ, ਮੁੱਠੀ ਭਰ ਸਿੰਘਾਂ ਨੇ ਕਿਵੇਂ ਇਤਿਹਾਸ ਸਿਰਜਿਆ ਤੇ ਸਾਥੋਂ ਅੱਜ ਉਹ ਇਤਿਹਾਸ ਸਾਂਭਿਆ ਵੀ ਨਹੀਂ ਜਾ ਰਿਹਾ। ਅਸੀਂ ਅੱਜ ਉਹ ਇਤਿਹਾਸ ਨੂੰ ਜਿਹੜਾ ਸੰਤਾਂ ਨੇ ਤਿੰਨ ਦਿਨਾਂ ਦੇ ਵਿੱਚ ਇਤਿਹਾਸ ਰਚਿਆ ਸੀ, ਅੱਜ ਉਹਨੂੰ ਅਸੀਂ ਪਲੀਤ ਕਰ ਰਹੇ ਹਾਂ, ਅੱਜ ਉਹਦੀ ਮਿੱਟੀ ਉਡਾ ਰਹੇ ਹਾਂ। ਕਿਵੇਂ? ਇੱਕ ਟਕਸਾਲ ਦਾ ਮੁਖੀ, ਇੱਕ ਜਥੇਦਾਰ ਅਕਾਲ ਤਖਤ ਦਾ, ਉਹ ਦੋਨੇ ਆਪਸ ਵਿੱਚ ਹੀ ਲੜ ਰਹੇ ਹੈ। ਉਹ ਦੂਜੇ ਨੂੰ ਕਹਿੰਦਾ ਮੈਂ ਆਦੇਸ਼ ਨਹੀਂ ਦੇਣ ਦਿੰਦਾ, ਉਹ ਦੂਜਾ ਕਹਿੰਦਾ ਉਹ ਏਜੰਸੀਆਂ ਦਾ ਬੰਦਾ। ਇਹਦਾ ਮਤਲਬ ਕੀ ਹੋਇਆ ਕਿ ਜਿਹੜਾ ਸੰਤਾਂ ਦਾ ਬਣਾਇਆ ਇਤਿਹਾਸ ਸੀ, ਦੇਖੋ ਇੱਕ ਤੇ ਟਕਸਾਲ ਦਾ ਮੁਖੀ ਸੀ ਸੰਤ ਜਰਨੈਲ ਸਿੰਘ, ਉਹਨਾਂ ਨੇ ਇਤਿਹਾਸ ਰਚਿਆ, ਉਹ ਰੋਲ ਮਾਡਲ ਸੀ, ਹੀਰੋ ਨੇ, ਉਹ ਮੇਨ ਚਰਿੱਤਰ ਸੀ। ਤੇ ਦੂਜਾ ਕੌਣ ਸੀ? ਅਕਾਲ ਤਖਤ ਦੇ ਉੱਤੇ ਉਹ ਬੈਠੇ ਸੀ, ਅਕਾਲ ਤਖਤ ਦੇ ਉੱਤੇ ਸੰਤ ਬੈਠੇ ਸੀ, ਅਕਾਲ ਤਖਤ ਦੀ ਸੋਚ ਨੂੰ ਅੱਗੇ ਵਧਾ ਰਹੇ ਸੀ। ਤੇ ਅੱਜ ਕੀ ਹੈ? ਅੱਜ ਅਕਾਲ ਤਖਤ ਦਾ ਜਥੇਦਾਰ, ਉਹਨਾਂ ਦੀ ਸੋਚ, ਤੇ ਦੂਜੇ ਪਾਸੇ ਟਕਸਾਲ ਦੇ ਮੁਖੀ ਦੀ ਸੋਚ ਅੱਜ ਕਿੱਥੇ ਖੜੀ ਹੈ? ਹੱਕ ਤੇ ਇਹ ਬਣਦਾ ਸੀ ਕਿ ਅੱਜ ਜੂਨ ਦੇ ਦਿਨਾਂ ਦੇ ਵਿੱਚ ਦੋਨੇ ਇਕੱਠੇ ਖੜਦੇ, ਸਿੰਘ ਸਾਹਿਬ ਕੁਲਦੀਪ ਸਿੰਘ ਵੀ, ਚਾਹੇ ਕੋਈ ਮਰਜ਼ੀ ਹੋਵੇ, ਮੈਨੂੰ ਨਹੀਂ ਪਤਾ ਕਿ ਜਥੇਦਾਰ ਕੁਲਦੀਪ ਸਿੰਘ ਦੀ ਜਿਹੜੀ ਤਾਜਪੋਸ਼ੀ ਹੋਈ ਹੈ ਉਹ ਗਲਤ ਹੈ ਜਾਂ ਸਹੀ ਹੈ। ਮੈਨੂੰ ਸਿਰਫ ਇੰਨਾ ਪਤਾ ਹੈ ਕਿ ਛੇ ਜੂਨ ਨੂੰ ਜਿਹੜਾ ਆਦੇਸ਼ ਸਿੱਖ ਕੌਮ ਦੇ ਨਾਂ ਤੇ ਦੇਣਾ ਸੀ ਸ਼ਹੀਦਾਂ ਦੀ, ਉਸ ਅਕਾਲ ਤਖਤ ਤੇ ਖੜ੍ਹ ਕੇ ਉਹ ਜਥੇਦਾਰ ਅਕਾਲ ਤਖਤ ਤੇ ਟਕਸਾਲ ਦੇ ਮੁਖੀ ਨੇ ਸਾਂਝਿਆਂ ਨੇ ਦੇਣਾ ਸੀ, ਕਿਉਂਕਿ ਸ਼ਹੀਦੀਆਂ ਹੀ ਉੱਥੇ ਇਸ ਪੱਧਰ ਤੇ ਹੋਈਆਂ ਸੀ। ਜਦੋਂ ਸ਼ਹੀਦ ਹੋਇਆ, ਟਕਸਾਲ ਦੇ ਸਿੰਘ ਸ਼ਹੀਦ ਹੋਏ, ਟਕਸਾਲ ਦਾ ਮੁਖੀ ਸ਼ਹੀਦ ਹੋਇਆ। ਤੇ ਅੱਜ ਜਦੋਂ ਆਦੇਸ਼ ਹੋਣਾ ਛੇ ਤਰੀਕ ਨੂੰ, ਫਿਰ ਟਕਸਾਲ ਦਾ ਮੁਖੀ ਚਾਹੀਦਾ। ਤੇ ਉਹ ਸ਼ਹੀਦ ਕਿੱਥੇ ਹੋਏ? ਅਕਾਲ ਤਖਤ ਦੀ ਸੋਚ ਨੂੰ ਬਚਾਉਂਦੇ ਹੋਏ, ਪਹਿਰਾ ਦਿੰਦੇ ਹੋਏ, ਤੇ ਜਥੇਦਾਰ ਚਾਹੀਦਾ ਨਾਲ। ਤੇ ਅੱਜ ਦੋਨੇ ਬੰਦੇ ਉੱਥੇ ਖੜਨ ਦੇ ਅਸਲ ਦੇ ਵਿੱਚ ਜੇ ਤੁਸੀਂ ਪੁੱਛਦੇ ਹੋ ਤੇ ਯੋਗ ਹੀ ਨਹੀਂ ਯਾਰ ਰਹੇ, ਸਮਰੱਥ ਹੀ ਨਹੀਂ ਰਹੇ। ਜਿਹੜੇ ਬੰਦੇ ਕੁਰਬਾਨੀਆਂ ਵਾਲੇ ਐ, ਸ਼ਹਾਦਤਾਂ ਵਾਲੇ ਐ, ਉਹਨਾਂ ਵਾਸਤੇ ਤੇ ਕੋਈ ਸੋਚਦਾ ਹੀ ਨਹੀਂ। ਕੀ ਕੁਰਬਾਨੀਆਂ ਵਾਲੇ, ਸ਼ਹਾਦਤਾਂ ਵਾਲੇ ਬੰਦੇ ਮੁੱਕ ਗਏ? ਆ ਇੱਕ ਜੂਨ ਤੋਂ ਛੇ ਜੂਨ ਤੱਕ ਕਿਉਂ ਨਹੀਂ ਸਾਰੇ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਨੂੰ ਪਰਿਵਾਰਾਂ ਨੂੰ ਤੇ ਲਿਆਉਣਾ ਹੀ ਲਿਆਉਣਾ, ਪਰ ਜਿਹੜਿਆਂ ਨੇ ਪੰਦਰਾਂ ਪੰਦਰਾਂ ਸਾਲ ਜੇਲ੍ਹ ਕੱਟੀ, ਜਿਹਨੇ ਵੀਹ ਵੀਹ ਸਾਲ ਜੇਲ੍ਹ ਕੱਟੀ, ਚੌਵੀ ਚੌਵੀ ਸਾਲ ਜੇਲ੍ਹ ਕੱਟੀ ਵਾਲੇ ਬੰਦੇ ਬੈਠੇ ਐ, ਜਿਹੜੇ ਜੇਲ੍ਹ ਚੋਂ ਬਾਹਰ ਨੇ, ਆਪਣੇ ਘਰਾਂ 'ਚ ਬੈਠੇ ਐ, ਉਹਨਾਂ ਨੂੰ ਕੋਈ ਪੁੱਛ ਹੀ ਨਹੀਂ ਰਿਹਾ।
ਜਿਹੜੇ ਜੇਲ੍ਹ ਦੇ ਵਿੱਚ ਬੈਠੇ ਐ ਉਹਨਾਂ ਨੂੰ ਤੇ ਕੀ ਛਡਾਉਣਾ ਹੈ, ਕਿਉਂਕਿ ਅਸੀਂ ਤੇ ਆਪਸ ਵਿੱਚ ਦੀ ਜੁੰਡ ਮਜੁੰਡੀ ਹੁੰਨੇ ਆ। ਉਹਨਾਂ ਨੂੰ ਤੇ ਕਿਸੇ ਨੇ ਕੀ ਛਡਾਉਣਾ ਹੈ, ਸਿਰਫ ਬਿਆਨ ਦੇਣੇ ਹੈ। ਛੇ ਜੂਨ ਨੂੰ ਬਿਆਨ ਦੇਣਗੇ ਇਕੱਲੇ, ਬੰਦੀ ਸਿੰਘਾਂ ਨੂੰ ਛੱਡੋ ਜੀ, ਛਡਾਓ ਜੀ। ਸੰਘਰਸ਼ ਭਾਈ ਕੌਣ ਕਰੂਗਾ? ਤੁਸੀਂ ਜ਼ਿੰਮੇਵਾਰ ਪਦਵੀਆਂ ਤੇ ਬੈਠੇ ਹੋ, ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲ ਰਹੀਆਂ। ਜੇ ਨਹੀਂ ਭਾਰ ਝੱਲਦੀਆਂ ਦਿੱਲੀ ਦੇ ਨਾਲ ਟੱਕਰ ਲੈਣ ਵਾਸਤੇ, ਫਿਰ ਤੁਸੀਂ ਛੱਡ ਕੇ ਆਪਦੇ ਘਰੇ ਚਲੇ ਜਾਓ। ਕੋਈ ਸੰਘਰਸ਼ਸ਼ੀਲ ਬੰਦਿਆਂ ਨੂੰ ਛੱਡ ਦਿਓ, ਇਹ ਅਹੁਦੇ ਉਹਨਾਂ ਨੂੰ ਛੱਡ ਦਿਓ ਜਿਹੜੇ ਸੰਘਰਸ਼ ਕਰਨ ਦੇ ਸਮਰੱਥ ਹੈ। ਇੱਥੇ ਸਰਕਾਰ ਨਾਲ ਬਾਬਾ ਜੀ ਸਾਂਝਾਂ ਨਹੀਂ ਚੱਲਦੀਆਂ ਕਿ ਫਲਾਣੀ ਸਟੇਟ 'ਚ ਆਪਾਂ ਫਲਾਣੇ ਦੀ ਮਦਦ ਕਰਤੀ, ਇੱਥੇ ਫਲਾਣੇ ਦੀ ਮਦਦ ਕਰਤੀ, ਵੋਟਾਂ 'ਚ ਇੰਨੀਆਂ ਸੀਟਾਂ ਲੈ ਲਈਆਂ। ਇਹ ਕੰਮ ਨਹੀਂ ਸੰਤ ਜਰਨੈਲ ਸਿੰਘ ਦੀ ਸੋਚ ਆਉਂਦੀ। ਸੰਤ ਜਰਨੈਲ ਸਿੰਘ ਦੀ ਸੋਚ ਇਹ ਨਹੀਂ ਸੀ। ਜਿੱਦੇ ਤਾਜਪੋਸ਼ੀ ਹੋਈ ਹੈ, ਕਹਿੰਦੇ ਬਾਦਲ ਪੰਜਾਬ ਦਾ ਮੁੱਖ ਮੰਤਰੀ ਸੀ, ਉਹਨੇ ਸੰਤਾਂ ਨੂੰ ਦਸਤਾਰ ਦੇ ਕੇ ਕਿਹਾ ਸੀ, ਕਹਿੰਦਾ ਸੰਤ ਜੀ ਜੇਕਰ ਤੁਹਾਨੂੰ ਕੋਈ ਚੀਜ਼ ਦੀ ਲੋੜ ਹੋਈ, ਟਕਸਾਲ ਨੂੰ ਕਿਸੇ ਚੀਜ਼ ਦੀ ਲੋੜ ਹੋਈ ਤੇ ਮੈਂ ਖੜ੍ਹਾ ਹਾਂ, ਮੈਨੂੰ ਦੱਸ ਦਿਓ, ਸਰਕਾਰ ਖੜ੍ਹੀ ਹੈ, ਸਰਕਾਰ ਤੁਹਾਨੂੰ ਹਰ ਚੀਜ਼ ਦੇਵੇਗੀ। ਪਰ ਸੰਤ ਜਰਨੈਲ ਸਿੰਘ ਨੇ ਬਾਅਦ ਦੇ ਵਿੱਚ ਉੱਥੇ ਹੀ ਜਵਾਬ ਦਿੱਤਾ ਸੀ, ਕਹਿੰਦਾ ਬਾਦਲ ਸਾਹਿਬ ਇਹ ਮੰਗਤਿਆਂ ਦੀ ਟਕਸਾਲ ਨਹੀਂ, ਇਹ ਉਹ ਬਾਬਾ ਦੀਪ ਸਿੰਘ ਦੀ ਟਕਸਾਲ ਹੈ ਜਿਹੜਾ ਅੱਸੀ ਸਾਲ ਦੀ ਉਮਰ ਦੇ ਵਿੱਚ ਖੰਡਾ ਚੱਕ ਕੇ ਖੜ੍ਹ ਗਿਆ ਸੀ। ਇਹ ਮੰਗਤਿਆਂ ਦੀ ਟਕਸਾਲ ਨਹੀਂ, ਇਹ ਦਾਤਿਆਂ ਦੀ ਟਕਸਾਲ ਹੈ, ਦਾਤਾਂ ਵੰਡਣ ਵਾਲਿਆਂ ਦੀ ਟਕਸਾਲ ਹੈ। ਸਾਨੂੰ ਨਹੀਂ ਲੋੜ ਇਹੋ ਜਿਹੀਆਂ ਚੀਜ਼ਾਂ ਦੀ। ਦੋਸਤੋ, ਉਹਦਾ ਕਹਿਣ ਤੋਂ ਭਾਵ ਸੀ ਕਿ ਸਾਨੂੰ ਕੁਰਸੀ ਜਾਂ ਸਾਨੂੰ ਕੋਈ ਲਾਲਚ ਕਦੇ ਖਰੀਦ ਨਹੀਂ ਸਕੂਗਾ ਤੇ ਨਾ ਹੀ ਖਰੀਦ ਸਕਿਆ। ਜਦੋਂ ਸੰਤ ਇੱਕ ਜੂਨ ਤੋਂ ਛੇ ਜੂਨ ਤੱਕ ਹਮਲਾ ਹੋਇਆ ਦਿਨਾਂ ਦੇ ਵਿੱਚ, ਤੇ ਦੋਸਤੋ ਕਿੰਨੇ ਜਥੇ ਗਏ, ਫੌਜ ਦੇ ਬੰਦੇ ਵੀ ਗਏ। ਕਾਹਦੇ ਵਾਸਤੇ? ਸੰਤਾਂ ਨੂੰ ਖਰੀਦਣ ਵਾਸਤੇ। ਇੰਦਰਾ ਗਾਂਧੀ ਨੇ ਕਿਹਾ ਕਿ ਇੱਕ ਵਾਰੀ ਸੰਤ ਜਰਨੈਲ ਸਿੰਘ ਨੂੰ ਮਨਾ ਲਓ, ਜੇ ਉਹ ਸੀਐਮ ਕਹਿੰਦਾ ਹੈ ਤੇ ਨਾਲ ਦੀ ਨਾਲ ਲਾ ਦਿੰਨੀ ਹੈ ਸਾਰੀ ਸਰਕਾਰ ਤੋੜ ਕੇ, ਕਿਉਂਕਿ ਪ੍ਰਧਾਨ ਮੰਤਰੀ ਸੀ ਮੌਕੇ ਦੀ, ਲਾ ਸਕਦੀ ਸੀ। ਜਿੰਨੇ ਡਾਲਰ ਕਹਿੰਦਾ ਯੂ ਐਸ ਏ ਦੇ ਉਹ ਦੇ ਦਿੰਨੇ ਆ, ਸਾਰੇ ਦੇਸ਼ਾਂ ਦਾ ਗ੍ਰੀਨ ਕਾਰਡ ਦੇ ਦਿੰਨੇ ਆ, ਇੱਕ ਵਾਰੀ ਅਕਾਲ ਤਖਤ ਚੋਂ ਬਾਹਰ ਆ ਜੇ, ਭਾਵ ਸੰਘਰਸ਼ ਨਾ ਕਰੇ। ਪਰ ਦੋਸਤੋ ਉਹ ਜਾਣਦਾ ਸੀ ਇਹ ਕੌਮ ਨੂੰ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਤਿਹਾਸ ਉਹਨੇ ਪੜ੍ਹਿਆ ਸੀ, ਉਹੀ ਟਕਸਾਲ ਦਾ ਮੁਖੀ ਸੀ। ਇਹੀ ਲੋਕਾਂ ਨੇ ਬਾਈ ਧਾਰ ਦੇ ਰਾਜੇ ਸੀ ਨਾਲ ਅਨੰਦਪੁਰ 'ਚ ਗੁਰੂ ਗੋਬਿੰਦ ਸਿੰਘ ਨਾਲ ਵਾਅਦਾ ਕੀਤਾ ਸੀ ਕਿ ਇੱਕ ਵਾਰੀ ਕਿਲ੍ਹੇ 'ਚੋਂ ਬਾਹਰ ਆ ਜਾਓ, ਤੁਹਾਡੇ ਤੇ ਹਮਲਾ ਨਹੀਂ ਕਰਾਂਗੇ। ਜਦੋਂ ਉਹ ਕਿਲ੍ਹੇ 'ਚੋਂ ਨਿਕਲੇ ਤੇ ਸਰਸਾ ਨਦੀ ਤੇ ਨਹੀਂ ਸੀ ਪਹੁੰਚਣ ਦਿੱਤੇ, ਪਹਿਲਾ ਹਮਲਾ ਕਰ ਦਿੱਤਾ। ਇਹੀ ਗੰਗੂ ਤੇ ਚੰਦੂ ਦੀ ਸੋਚ।
ਪਰ ਸੰਤ ਜਰਨੈਲ ਸਿੰਘ ਨੇ ਉਹ ਇਤਿਹਾਸ ਪੜ੍ਹੇ ਸੀ, ਜਾਣਦੇ ਸੀ। ਉਹਨਾਂ ਨੇ ਇਹਨਾਂ ਤੇ ਨਹੀਂ ਯਕੀਨ ਕੀਤਾ। ਉਹਨਾਂ ਨੇ ਕਿਹਾ ਕਿ ਏਦੂੰ ਚੰਗਾ ਹੈ ਸ਼ਹਾਦਤ ਦੇ ਦੇਈਏ, ਪਰ ਜੇਕਰ ਇੱਥੋਂ ਜਿਉਂਦੇ ਚਲੇ ਗਏ ਤੇ ਮੁਰਦਾ ਬਣ ਕੇ ਰਹਿ ਜਾਂਗੇ, ਤੁਰਦੀ ਫਿਰਦੀ ਲਾਸ਼ ਬਣ ਕੇ ਰਹਿ ਜਾਂਗੇ। ਦੋਸਤੋ, ਜਿਵੇਂ ਲਾਸ਼ਾਂ ਬਾਅਦ ਵਿੱਚ ਮਰ ਗਈਆਂ, ਸੰਤ ਹਰਚੰਦ ਸਿੰਘ ਲੌਂਗੋਵਾਲ ਵਰਗਿਆਂ ਦਾ ਕੀ ਹਾਲ ਹੋਇਆ, ਇਹ ਤੁਸੀਂ ਸਾਰਾ ਕੁਝ ਜਾਣਦੇ ਹੋ। ਇਸ ਲਈ ਜਦੋਂ ਵੀ ਕੋਈ ਟਕਸਾਲ ਦਾ ਮੁਖੀ ਬਣਦਾ ਹੈ, ਸਿੰਘ ਸਾਹਿਬ ਹੈ, ਉਹਨੂੰ ਸੰਤ ਜਰਨੈਲ ਸਿੰਘ ਦੀ ਸੋਚ ਨੂੰ ਅਪਣਾਉਣਾ ਚਾਹੀਦਾ ਹੈ। ਜੇ ਉਹ ਚੁਰਾਸੀ ਵਿੱਚ ਵਿਕ ਜਾਂਦਾ, ਟੁੱਟ ਜਾਂਦਾ, ਮੁੱਖ ਮੰਤਰੀ ਵੀ ਬਣ ਜਾਂਦਾ, ਅਹੁਦੇ ਵੀ ਮਿਲ ਜਾਂਦੇ, ਸਭ ਕੁਝ ਮਿਲਦਾ ਸੀ, ਪਰ ਸੋਚ ਨੂੰ ਬਚਾਇਆ, ਅਣਖ ਨੂੰ ਬਚਾਇਆ। ਅੱਜ ਕੀ ਹੋ ਰਿਹਾ ਹੈ? ਅੱਜ ਇੱਕ ਜੂਨ ਤੋਂ ਛੇ ਜੂਨ ਤੱਕ ਅਸੀਂ ਲੜ ਰਹੇ ਹਾਂ। ਮੈਂ ਕਹਿਣਾ ਚਾਹੁੰਦਾ, ਬੈਠੇ ਆ ਭਾਈ ਦਲਜੀਤ ਸਿੰਘ ਬਿੱਟੂ ਵਰਗੇ ਜਿਹੜੇ ਜੁਝਾਰੂ ਬੰਦੇ ਐ, ਚੌਵੀ ਸਾਲ ਜੇਲ੍ਹ ਕੱਟੀ ਹੈ ਭਾਈ ਦਲਜੀਤ ਸਿੰਘ ਬਿੱਟੂ ਨੇ, ਚੌਵੀ ਸਾਲ ਜੇਲ੍ਹ ਕੱਟੀ ਤੇ ਕਦੇ ਸਰਕਾਰ ਦੇ ਮੂਹਰੇ ਨਿਵਿਆ ਨਹੀਂ, ਕਦੇ ਝੁਕਿਆ ਨਹੀਂ। ਕਦੇ ਪੁੱਛਿਆ ਅਕਾਲ ਤਖਤ ਤੋਂ ਨੂੰ, ਕਦੇ ਸੱਦਿਆ ਭਾਈ ਦਲਜੀਤ ਸਿੰਘ ਨੂੰ ਕੀ ਉਹ ਜਥੇਦਾਰੀ ਦੇ ਕਾਬਲ ਨਹੀਂ? ਲਾ ਕੇ ਤੇ ਦੇਖੋ ਥੋੜਾ ਚਿਰ, ਕਿਵੇਂ ਸਰਕਾਰ ਦੇ ਪੈਰਾਂ ਥੱਲੇ ਅੱਗ ਨਾ ਬਾਲਦੇ, ਪਰ ਨਹੀਂ ਲਾਉਂਦੇ। ਕਿਹਨੂੰ ਲਾਉਣਾ ਹੈ? ਜਿਹੜੇ ਰਲ ਮਿਲ ਕੇ ਚੱਲਦੇ ਆ, ਜਿਹੜੇ ਠੰਡੇ ਜੇ ਚੱਲਦੇ ਆ, ਬਿਆਨ ਜੇ ਵੀ ਦੇਈ ਜਾਣ ਤੇ ਗੱਲਾਂ ਬਾਤਾਂ ਵੀ ਕਰੀ ਜਾਣ, ਅਹੁਦੇ ਵੀ ਲਈ ਜਾਣ ਤੇ ਜੈਡ ਸੁਰੱਖਿਆ ਤੇ ਗੱਡੀਆਂ ਵੀ ਲਈ ਜਾਣ। ਆਹ ਕੰਮ ਚੱਲਦੇ ਆ। ਅੱਜ ਬੜਾ ਮਨ ਦੁਖੀ ਹੈ। ਇੱਕ ਪਾਸੇ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਇੱਕ ਤੋਂ ਛੇ ਜੂਨ ਤੱਕ ਘੱਲੂਘਾਰਾ ਚੱਲ ਰਿਹਾ ਹੈ। ਅੱਜ ਇਤਿਹਾਸ ਪੜ੍ਹ ਰਹੇ ਹਾਂ ਸਿੰਘਾਂ ਦਾ ਕਿ ਕਿਵੇਂ ਇਤਿਹਾਸ ਰਚਿਆ ਤਿੰਨ ਚਾਰ ਦਿਨਾਂ ਦੇ ਵਿੱਚ ਸੰਤ ਜਰਨੈਲ ਸਿੰਘ ਨੇ। ਦੋਸਤੋ, ਕੁਝ ਬੰਦੇ ਕਹਿੰਦੇ ਆ ਜੀ ਬੜਾ ਨੁਕਸਾਨ ਕਰਾਤਾ ਸੰਤਾਂ ਨੇ। ਇਹ ਜਿਹੜੇ ਡਰਪੋਕ ਬੰਦੇ ਹੁੰਦੇ ਹਨ ਉਹ ਕਹਿੰਦੇ ਆ, ਨਫੇ ਨੁਕਸਾਨ ਨਹੀਂ ਸੋਚੀਦੇ ਹੁੰਦੇ। ਜਦੋਂ ਆਪਣੀ ਯੋਗਤਾ ਦਿਖਾਉਣੀ ਹੋਵੇ, ਜਦੋਂ ਆਪਣਾ ਬਲ ਦਿਖਾਉਣਾ ਹੋਵੇ, ਉਦੋਂ ਫਿਰ ਨਫੇ ਨੁਕਸਾਨ ਨਹੀਂ ਹੁੰਦੇ। ਜਿਹੜੇ ਡਰਪੋਕ ਜੇ ਬੰਦੇ ਹੁੰਦੇ ਆ ਨਾ, ਉਹ ਕਹਿੰਦੇ ਜੇ ਇੰਨੇ ਬੰਦੇ ਮਾਰਤੇ ਅਕਾਲ ਤਖਤ ਤੇ, ਸੰਤ ਬਾਹਰ ਆ ਜਾਂਦੇ। ਬਾਹਰ ਜਿਹੜੇ ਆਏ ਉਹਨਾਂ ਨੇ ਕੀ ਕੱਢ ਲਿਆ? ਜਿਹੜੇ ਬਾਹਰ ਹੱਥ ਖੜੇ ਕਰਕੇ ਆਏ ਸੀ, ਰਾਜ ਤੇ ਕੁਰਸੀਆਂ ਤਾਂ ਬੇਸ਼ੱਕ ਲੈ ਲਈਆਂ, ਪਰ ਲੋਕ ਉਹਨਾਂ ਤੇ ਥੁੱਕ ਕੇ ਲੰਘਦੇ ਐ ਉਹਨਾਂ ਦੀ ਫੋਟੋ ਤੇ। ਅੱਜ ਇੱਕ ਪਾਸੇ ਸੰਤ ਜਰਨੈਲ ਸਿੰਘ ਦੀ ਤਸਵੀਰ ਹੋਵੇ, ਉਹਨੂੰ ਨੌਜਵਾਨ ਚੱਕ ਕੇ ਛਾਤੀ ਨਾਲ ਲਾ ਲੈਂਦੇ ਐ, ਤੇ ਦੂਜੇ ਪਾਸੇ ਜਿਹੜੇ ਹੱਥ ਖੜੇ ਕਰਕੇ ਆਏ ਸੀ ਉਹਨਾਂ ਤੇ ਥੁੱਕ ਕੇ ਲੰਘਦੇ ਐ। ਇਸ ਲਈ ਦੋਸਤੋ, ਬੜੀ ਮਨ ਦੇ ਵਿੱਚ ਇਹ ਬੇਬਲਤਾ ਕਿ ਇੱਕ ਤੋਂ ਛੇ ਜੂਨ ਤੱਕ ਇਹੋ ਜਿਹੇ ਸੰਘਰਸ਼ੀ ਬੰਦੇ ਅਕਾਲ ਤਖਤ ਤੋਂ ਬੋਲਣੇ ਚਾਹੀਦੇ ਆ, ਜਿਹੜਾ ਨੇ ਜੇਲ੍ਹਾਂ ਕੱਟੀਆਂ, ਚੜ੍ਹਦੀ ਕਲਾ ਵਾਲੇ ਆ। ਸਿੰਘ ਸਾਹਿਬ ਭਾਈ ਰਣਜੀਤ ਸਿੰਘ, ਉਹਨੇ ਨਿਰੰਕਾਰੀ ਨੂੰ ਸੋਧਾ ਲਾਇਆ, ਨਰਕਧਾਰੀ ਨੂੰ, ਜਿਹਨੇ ਸਾਨੂੰ ਚੈਲੰਜ ਕਰਿਆ ਅੰਮ੍ਰਿਤਸਰ ਦੇ ਵਿੱਚ ਆ ਕੇ, ਤੇਰਾਂ ਸਿੰਘ ਸ਼ਹੀਦ ਕਰੇ, ਉਹਨੂੰ ਥੋੜਾ ਜਿਹਾ ਚਿਰ ਜਥੇਦਾਰ ਲਾ ਕੇ ਕੱਢ ਕੇ ਪਰਾਂ ਮਾਰਿਆ।
ਕਿਉਂਕਿ ਉਹ ਨਿਮਿਆ ਨਹੀਂ, ਉਹ ਝੁਕਿਆ ਨਹੀਂ, ਉਹਨੇ ਵੱਡੇ ਅਹੁਦੇ ਨਹੀਂ ਲਏ। ਅੱਜ ਉਹ ਵਿਚਾਰਾ ਦਰ ਦਰ ਭਟਕਦਾ ਫਿਰਦਾ ਹੈ, ਪ੍ਰਚਾਰ ਕਰਦਾ ਫਿਰਦਾ ਹੈ, ਲੋਕਾਂ ਦੇ ਹੱਥ ਬੰਨ੍ਹਦਾ ਫਿਰਦਾ ਹੈ, ਉਹ ਪੰਥ ਨੂੰ ਬਚਾ ਲਓ, ਉਹ ਨਾਲ ਚੱਲ ਪਓ, ਪਰ ਕੋਈ ਨਹੀਂ ਸੁਣਦਾ। ਉਹ ਬੰਦੇ ਨੇ ਵੀਹ ਬਾਈ ਸਾਲ ਜੇਲ੍ਹ ਕੱਟੀ ਤੇ ਨਰਕਧਾਰੀ ਨੂੰ ਸੋਧਾ ਲਾਇਆ। ਉਹਦਾ ਕੋਈ ਇਤਿਹਾਸ ਪੜ੍ਹ ਕੇ ਤਾਂ ਦੇਖੋ। ਪਰ ਇਹੋ ਜਿਹੇ ਬੰਦਿਆਂ ਨੂੰ ਪੁੱਛਦਾ ਕੌਣ ਹੈ? ਕਿੰਨੇ ਯੋਧੇ ਬੈਠੇ ਹੈ। ਭਾਈ ਦਲਜੀਤ ਸਿੰਘ ਬਿੱਟੂ ਨੇ ਦੋ ਕਿਤਾਬਾਂ ਲਿਖੀਆਂ, ਖਾੜਕੂ ਸੰਘਰਸ਼ ਦੀ ਸਾਖੀ। ਇਹਦੇ ਵਿੱਚ ਇੰਨੇ ਬੰਦਿਆਂ ਦਾ ਜੀਵਨ ਦਿੱਤਾ ਹੈ ਜਿਹੜੇ ਅੱਜ ਵੀ ਜਿਉਂਦੇ ਆ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਸਿਰ ਤੇ ਕੱਫਣ ਬੰਨ੍ਹ ਕੇ ਦਿੱਲੀ ਦੀ ਸਰਕਾਰ ਨਾਲ ਟੱਕਰ ਲਈ ਰੱਖੀ। ਪਰ ਅੱਜ ਉਹਨਾਂ ਨੂੰ ਅਕਾਲ ਤਖਤ ਤੇ ਪੁੱਛਦਾ ਕੌਣ ਹੈ? ਅੱਜ ਕਿਹਦੀ ਗੱਲ ਚੱਲ ਰਹੀ ਹੈ? ਬਾਬਾ ਹਰਨਾਮ ਸਿੰਘ ਦੀ ਤੇ ਜਥੇਦਾਰ ਦੀ, ਵੀ ਉਹ ਲੜਨਗੇ ਜੀ, ਉੱਥੇ ਛੇ ਤਰੀਕ ਨੂੰ ਕੀ ਬਣੂਗਾ ਜੀ, ਕੌਣ ਬੋਲੂਗਾ ਜੀ, ਇਹ ਗੱਲਾਂ 'ਚ ਕੀ ਦਮ ਹੈ? ਤੇ ਬਾਬਾ ਹਰਨਾਮ ਸਿੰਘ ਨੂੰ ਬੇਨਤੀ ਹੈ, ਤੁਸੀਂ ਟਕਸਾਲ ਦੇ ਮੁਖੀ ਹੋ, ਤੁਸੀਂ ਕੀ ਲੈਣਾ ਹੈ ਕਿ ਜਥੇਦਾਰ ਕੀ ਬੋਲਦਾ ਜਾਂ ਕਿੱਥੇ ਬੋਲਦਾ ਹੈ, ਬੋਲੀ ਜਾਣ ਦਿਓ। ਤੁਸੀਂ ਸੰਤਾਂ ਦੀ ਸੋਚ ਨੂੰ ਅਪਣਾ ਲਓ, ਤੁਸੀਂ ਸੰਤ ਜਰਨੈਲ ਸਿੰਘ ਦੀ ਸੋਚ ਤੇ ਚੱਲੋ, ਕੱਢੋ ਸਰਕਾਰ ਨਾਲ ਲਕੀਰ, ਕਰੋ ਬੰਦੀ ਸਿੰਘਾਂ ਦੀ ਰਿਹਾਈ ਦਾ ਐਲਾਨ ਵੀ ਇੰਨੇ ਦਿਨਾਂ ਵਿੱਚ ਜਾਂ ਤੇ ਛੱਡੋ ਤੇ ਜਾਂ ਅਸੀਂ ਬੰਦੀ ਸਿੰਘਾਂ ਨੂੰ ਲੈ ਕੇ ਆਵਾਂਗੇ ਤੇ ਲੋਕ ਤੁਹਾਡੇ ਮਗਰ ਤੁਰਨਗੇ। ਤੁਸੀਂ ਵੀ ਸਰਕਾਰ ਦੀ ਸੋਚ ਛੱਡ ਕੇ ਸੰਤ ਜਰਨੈਲ ਸਿੰਘ ਦੀ ਸੋਚ ਅਪਣਾਓ, ਸੰਘਰਸ਼ੀ ਸੋਚ। ਇੰਨੇ ਸਾਲ ਹੋ ਗਏ ਟਕਸਾਲ ਦੇ ਮੁਖੀ ਹੋ, ਪਰ ਕਦੇ ਨਾ ਬੰਦੀ ਸਿੰਘਾਂ ਨੂੰ ਛੁਡਾ ਸਕੇ, ਨਾ ਅੰਮ੍ਰਿਤਪਾਲ ਨਾਲ ਐਡਾ ਜ਼ਬਰ ਜ਼ੁਲਮ ਹੋ ਗਿਆ, ਕੁਝ ਨਹੀਂ ਕਰ ਸਕੇ। ਧਰਮ ਪ੍ਰਚਾਰ ਤੇ ਸਾਰੀ ਕਰ ਰਹੇ ਹੈ, ਹਰ ਇੱਕ ਸਿੱਖ ਹੀ ਧਰਮ ਪ੍ਰਚਾਰ ਕਰ ਰਿਹਾ ਹੈ, ਚੱਲ ਰਿਹਾ ਹੈ, ਪਰ ਸਰਕਾਰ ਦੇ ਅੱਗੇ ਨਿਉ ਕੇ ਚੱਲਣਾ ਜਾਂ ਗਰਦਨ ਸਿੱਧੀ ਰੱਖ ਕੇ ਚੱਲਣਾ? ਸਿੱਧੀ ਗਰਦਨ ਰੱਖਣ ਵਾਲਿਆਂ ਨੂੰ ਮੁੱਲ ਤਾਰਨਾ ਪੈਂਦਾ ਹੈ ਤੇ ਜਿਹੜੇ ਬੇਸ਼ਰਮ ਜਿਹੇ ਬੰਦੇ ਹੁੰਦੇ ਆ, ਉਹ ਗਰਦਨਾਂ ਝੁਕਾ ਕੇ ਤੇ ਨੀਵੀਆਂ ਪਾ ਕੇ ਟਾਈਮ ਕੱਟ ਲੈਂਦੇ ਆ। ਇਸ ਲਈ ਦੋਸਤੋ, ਜੂਨ ਦੇ ਦਿਨਾਂ ਦੇ ਵਿੱਚ ਉਹ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ, ਉਹਨਾਂ ਨੂੰ ਸਰਧਾ ਦੇ ਫੁੱਲ ਭੇਟ ਕਰਦੇ ਹਾਂ, ਸੰਤ ਬਾਬਾ ਜਰਨੈਲ ਸਿੰਘ ਨੂੰ ਯਾਦ ਕਰਦੇ ਹਾਂ, ਭਾਈ ਅਮਰੀਕ ਸਿੰਘ, ਭਾਈ ਸੁਬੇਗ ਸਿੰਘ, ਸਾਰੇ ਸਿੰਘ ਜਿਨ੍ਹਾਂ ਨੇ ਇਤਿਹਾਸ ਰਚਿਆ, ਤੇ ਇਹਨਾਂ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਸਰਕਾਰ ਦਾ ਸਾਥ ਛੱਡ ਕੇ, ਅਹੁਦਿਆਂ ਦਾ ਲਾਲਚ ਛੱਡ ਕੇ ਸਿੱਖ ਪੰਥ ਦੇ ਹੋ ਕੇ ਚੱਲੋ, ਨਹੀਂ ਤੇ ਤੁਹਾਡਾ ਵੀ ਹਾਲ ਮੰਦਾ ਹੀ ਹੋਣਾ ਹੈ। ਇੰਨੀਆਂ ਕੁ ਵਿਚਾਰਾਂ ਸੀ, ਭੁੱਲ ਚੁੱਕ ਦੀ ਖਿਮਾ। ਵੀਡੀਓ ਨੂੰ ਦੋਸਤੋ ਸਾਂਝੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।